ਸਤਿਕਾਰਯੋਗ ਕੈਪਟਨ ਸਾਹਿਬ ਨੇ, ਚਾਹੇ ਉਹ ਅਗਲਾ ਕਹਿੰਦਾ ਯਾਰ ਤੁਸੀਂ ਤਾਂ ਵੀਹ ਸਾਲ ਤਾਂ ਇਹਨਾਂ ਨੂੰ ਚਿੱਟੇ ਦੇ ਵਪਾਰੀ ਕਹਿੰਦੇ ਰਹੇ ਹੋ, ਅਸੀਂ ਇਲੈਕਸ਼ਨਾਂ ਇਹਨਾਂ ਦੇ ਉਲਟ ਇਸ ਗੱਲ ਤੇ ਲੜੀ ਆ ਵੀ ਇਹ ਬੇਅਦਬੀ ਕੀਤੀ ਇਹਨਾਂ ਨੇ, ਤੇ ਅੱਜ ਅਸੀਂ ਉਹਨਾਂ ਨਾਲ ਸਮਝੌਤਾ ਕਰਕੇ ਅਸੀਂ ਕੀ ਲੋਕਾਂ 'ਚ ਮੂੰਹ ਦਿਖਾਵਾਂਗੇ? ਬਿਲਕੁਲ। ਤੇ ਜਦੋਂ ਕਿਸਾਨ ਐਜੀਟੇਸ਼ਨ ਸੀ, ਜਦੋਂ ਸਭ ਤੋਂ ਵੱਧ ਲੋੜ ਸੀ ਕਿਸਾਨਾਂ ਨੂੰ ਸਹੀ ਗੱਲ ਦੱਸਣ ਦੀ, ਇਹ ਬੰਦੇ ਉਦੋਂ ਛੱਡ ਕੇ ਭੱਜ ਗਏ। ਕਲੈਰਿਟੀ ਆ, ਪਾਰਟੀ ਇੱਕ ਸੌ ਸਤਾਰਾਂ ਸੀਟਾਂ ਤੇ ਤਿਆਰੀ ਕਰ ਰਹੀ ਹੈ। ਯਾਰ ਤਰਨ ਤਾਰਨ ਵਰਗੀ ਸੀਟ ਤਾਂ ਅਸੀਂ ਲੜ ਰਹੇ ਹਾਂ, ਤੁਸੀਂ ਸਮਝੌਤੇ ਦੀ ਗੱਲ ਕਰ ਰਹੇ ਹੋ। ਨਹੀਂ, ਹਰਪ੍ਰੀਤ ਜੀ ਗਾਂ ਸਾਡੇ ਤਾਏ ਦੇ ਪੁੱਤ ਨੇ। ਆਪਾਂ ਦੇਖੋ ਦੋ ਗੱਲਾਂ ਹੈ, ਇੱਕ ਤਾਂ ਲੀਡਰਸ਼ਿਪ ਦਾ ਪਾਰਟੀ ਦਾ ਫੈਸਲਾ ਹੈ, ਇੱਕ ਆ ਲੀਡਰਾਂ ਦੇ, ਪੰਜਾਬ ਦੇ ਲੀਡਰਾਂ ਦੇ ਸੁਝਾਅ। ਦੋ ਆ ਗੱਲਾਂ, ਦੋ ਨੇ ਨਾ। ਪਰ ਜਿਹੜਾ ਪਾਰਟੀ ਦਾ ਉਹ ਲੀਡਰ ਕੋਈ ਵੀ ਇਹ ਗੱਲ ਕਹਿ ਸਕਦਾ ਹੈ ਵੀ ਭਾਈ ਆਹ ਗੱਲ ਹੋਣੀ ਚਾਹੀਦੀ ਆ, ਠੀਕ ਆ ਉਹਨਾਂ ਦੀ ਗੱਲ। ਪਰ ਜਿਹੜੀ ਬੀਜੇਪੀ ਦਾ ਸਟੈਂਡ ਆ ਉਹ ਬਿਲਕੁਲ ਸਾਫ਼ ਆ। ਪਾਰਟੀ ਪ੍ਰਧਾਨ ਵੀ ਅਸ਼ਵਨੀ ਜੀ ਕਲੀਅਰ ਕਰ ਚੁੱਕੇ ਆ, ਬਾਰ-ਬਾਰ ਮੈਂ ਕਹਿ ਚੁੱਕਿਆ, ਬਾਰ-ਬਾਰ ਸਾਡੀ ਅਸੀਂ ਇਹ ਕਿੱਥੇ ਜਾਣਗੇ ਜੀ ਫਿਰ? ਤੇ ਸਾਨੂੰ ਮੈਨੂੰ ਇਹ ਦੱਸੋ, ਅੱਜ ਅਗਲਾ ਕਹਿੰਦਾ ਯਾਰ, ਚਾਹੇ ਸਤਿਕਾਰਯੋਗ ਕੈਪਟਨ ਸਾਹਿਬ ਨੇ, ਚਾਹੇ ਉਹ ਅਗਲਾ ਕਹਿੰਦਾ ਯਾਰ ਤੁਸੀਂ ਤਾਂ ਵੀਹ ਸਾਲ ਤਾਂ ਇਹਨਾਂ ਨੂੰ ਚਿੱਟੇ ਦੇ ਵਪਾਰੀ ਕਹਿੰਦੇ ਰਹੇ ਹੋ, ਅਸੀਂ ਇਲੈਕਸ਼ਨਾਂ ਇਹਨਾਂ ਦੇ ਉਲਟ ਇਸ ਗੱਲ ਤੇ ਲੜੀ ਆ ਵੀ ਇਹ ਬੇਅਦਬੀ ਕੀਤੀ ਇਹਨਾਂ ਨੇ, ਤੇ ਅੱਜ ਅਸੀਂ ਉਹਨਾਂ ਨਾਲ ਸਮਝੌਤਾ ਕਰਕੇ ਅਸੀਂ ਕੀ ਲੋਕਾਂ 'ਚ ਮੂੰਹ ਦਿਖਾਵਾਂਗੇ? ਮੈਨੂੰ ਇੱਕ ਗੱਲ ਦੱਸੋ ਨਾ ਬਈ ਅੱਜ ਅਕਾਲੀ ਦਲ ਤਾਂ ਬਿਲਕੁਲ, ਤੇ ਜਦੋਂ ਕਿਸਾਨ ਐਜੀਟੇਸ਼ਨ ਸੀ, ਜਦੋਂ ਸਭ ਤੋਂ ਵੱਧ ਲੋੜ ਸੀ ਕਿਸਾਨਾਂ ਨੂੰ ਸਹੀ ਗੱਲ ਦੱਸਣ ਦੀ, ਇਹ ਬੰਦੇ ਉਦੋਂ ਛੱਡ ਕੇ ਭੱਜ ਗਏ। ਕੀ ਕੁਛ ਨਹੀਂ ਕਰਾਇਆ ਇਹਨਾਂ ਨੇ? ਕਿਸਾਨਾਂ ਨੂੰ ਸੜਕਾਂ ਤੇ ਬਿਠਾਉਣ ਵਾਲੇ ਇਹ ਜ਼ਿੰਮੇਦਾਰ ਨੇ। ਜੇ ਇਹ ਸਹੀ ਗੱਲ ਕਰਕੇ ਫੀਡਬੈਕ ਸਹੀ ਦਿੰਦੇ ਉਦੋਂ। ਇਸ ਕਰਕੇ ਇਹਨਾਂ ਨਾਲ ਬਿਲਕੁਲ ਬੀਜੇਪੀ ਇੱਕ ਸੌ ਸਤਾਰਾਂ ਸੀਟਾਂ ਤੇ, ਫਿਰ ਤੁਸੀਂ ਕਹੋਗੇ ਵੀ ਇਹ ਗੱਲ ਇਹ ਬਿਲਕੁਲ ਕਲੈਰਿਟੀ ਆ, ਪਾਰਟੀ ਇੱਕ ਸੌ ਸਤਾਰਾਂ ਸੀਟਾਂ ਤੇ ਤਿਆਰੀ ਕਰ ਰਹੀ ਆ। ਯਾਰ ਤਰਨ ਤਾਰਨ ਵਰਗੀ ਸੀਟ ਤਾਂ ਅਸੀਂ ਲੜ ਰਹੇ ਹਾਂ, ਤੁਸੀਂ ਸਮਝੌਤੇ ਦੀ ਗੱਲ ਕਰ ਰਹੇ ਹੋ।
ਗਿਆਨੀ ਹਰਪ੍ਰੀਤ ਸਿੰਘ ਵਾਲੇ ਅਕਾਲੀ ਦਲ ਦੇ ਨਾਲ ਵੀ ਨਹੀਂ, ਕਿਉਂਕਿ ਉਹਨਾਂ ਦੀ ਨੇੜਤਾ ਅਮਿਤ ਸ਼ਾਹ ਉਹਨਾਂ ਨਾਲ ਕਾਫੀ ਦੇਖਣ ਨੂੰ ਮਿਲੀ ਹੈ, ਪ੍ਰੂਫ ਹੋਈ ਹੈ।
ਨਹੀਂ, ਹਰਪ੍ਰੀਤ ਜੀ ਗਾਂ ਸਾਡੇ ਤਾਏ ਦੇ ਪੁੱਤ ਨੇ।
ਨਹੀਂ ਤਾਂ ਇਹਦੇ ਪੁੱਤ ਤਾਂ ਇਹ ਵੀ ਨਹੀਂ,
ਹਾਂ, ਮੈਂ ਉਹੀ ਕਹਿਣਾ ਵੀ ਸਾਡਾ ਕਹਿੰਦਾ ਕਿਸੇ ਨਾਲ ਉਹ ਨੇ।
ਪਰ ਉਹਨਾਂ ਦੀ ਨੇੜਤਾ ਹੈ ਜੀ ਤੁਹਾਡੇ।
ਦੇਖੋ ਇੱਕ ਜਿਹੜਾ ਇੱਕ ਇੱਕ ਇੱਕ
ਉਹ ਕਹਿੰਦੇ ਨੇ ਗਿਆਨੀ ਹਰਪ੍ਰੀਤ ਸਿੰਘ ਆਪਣੇ ਮੂੰਹ ਤੋਂ ਕਿ ਮੈਂ ਮੇਰੇ ਤਾਂ ਬਹੁਤ ਨਿੱਘੇ ਸੰਬੰਧ ਨੇ ਐਚ ਐਮ ਸਾਹਿਬ ਨਾਲ।
ਨਹੀਂ, ਉਹ ਤਾਂ ਸਾਰੇ ਹੀ ਮਿਲਦੇ, ਇੱਕ ਐਚ ਐਮ ਸਾਹਿਬ ਜਾਂ ਪ੍ਰਾਈਮ ਮਿਨਿਸਟਰ ਸਾਹਿਬ, ਤੁਸੀਂ ਟਾਈਮ ਲਓ ਤੁਹਾਨੂੰ ਵੀ ਮਿਲਣਗੇ। ਜਦੋਂ ਜਥੇਦਾਰ ਸੀ ਇੱਕ ਕੌਮ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਗੇ ਤੇ ਉਹਨਾਂ ਦੀ ਗੱਲ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਜਾਂ ਉਹਨਾਂ ਦੀ ਗੱਲ ਐਚ ਐਮ ਨਾਲ, ਇਹ ਪੋਸੀਬਲ ਆ ਵੀ ਨਾ ਹੁੰਦੀ ਹੋਵੇ? ਇੱਕ ਇੱਕ ਤਖਤ ਸਾਹਿਬ ਆ ਸਾਡਾ, ਐਡੇ ਐਡੇ ਇਸ਼ੂ ਆਉਂਦੇ ਆ ਸਾਡੇ ਦੇਸ਼ ਵਿਦੇਸ਼ਾਂ 'ਚ, ਕਿਉਂਕਿ ਆਪਣਾ ਪੰਜਾਬੀ ਤਾਂ ਸਾਰੀ ਦੁਨੀਆ 'ਚ, ਤੇ ਕਿੱਡੇ ਕਿੱਡੇ ਇਸ਼ੂ ਨੇ ਜਿਹੜੇ ਇੰਪੋਰਟੈਂਟ ਇਸ਼ੂ ਨੇ ਜਿਹੜੇ ਆਉਂਦੇ ਨੇ, ਤੇ ਉਹ ਸੈਂਟਰ ਸਰਕਾਰ ਨਾਲ ਰੋਜ਼ ਗੱਲ ਕਰਨੀ ਪੈਂਦੀ ਹੈ। ਠੀਕ ਆ, ਇਹ ਮੈਂ ਇਹ ਨਹੀਂ ਕਹਿੰਦਾ ਵੀ ਇਹ ਇਹ ਰਿਲੇਸ਼ਨ ਪੋਲੀਟੀਕਲ ਨੇ।